ਸਤਿ ਸ਼੍ਰੀ ਅਕਾਲ ਜੀ, Punjab Belt Channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਬਹੁਤ ਹੀ ਅਹਿਮ ਸਵਾਲ ਆ ਜਿਹਦੇ ਉੱਪਰ ਅੱਜ ਦੀ ਗੱਲਬਾਤ ਅੱਗੇ ਵਧਾਵਾਂਗੇ। ਵੱਖ-ਵੱਖ ਪੰਥਕ ਸੰਗਠਨ, ਜਥੇਬੰਦੀਆਂ, ਵਾਰਿਸ ਪੰਜਾਬ ਦੇ ਜਥੇਬੰਦੀ ਹੋ ਗਈ, ਪੁਨਰ ਸੁਰਜੀਤ ਅਕਾਲੀ ਦਲ ਹੋ ਗਏ ਤੇ ਸਿਮਰਨਜੀਤ ਸਿੰਘ ਮਾਨ ਹੋ ਗਏ, ਇਹਨਾਂ ਦੀ ਪੋਲੀਟੀਕਲ ਲਾਈਨ ਕੀ ਰਹੂਗੀ ਆਉਣ ਵਾਲੇ ਸਮੇਂ ਦੇ ਵਿੱਚ? ਤੇ ਪੰਥਕ ਕੌਂਸਲ ਦੀ ਗੱਲ ਕਰੀਏ ਤਾਂ ਡੈਲੀਗੇਟਾਂ ਦੇ ਰਾਹੀਂ ਚੋਣ ਕਰਕੇ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾਇਆ ਗਿਆ। ਪੰਥਕ ਕੌਂਸਲ ਦੀ ਭੂਮਿਕਾ ਕੀ ਰਹਿ ਸਕਦੀ ਆ? ਕੀ ਅਕਾਲੀ ਸਿਆਸਤ ਇਸੇ ਤਰ੍ਹਾਂ ਹੀ ਧੜਿਆਂ ਦੇ ਵਿੱਚ ਅੱਗੇ ਵਧੇਗੀ ਤੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ Sukhbir singh ਬਾਦਲ ਪੰਥਕ ਕੌਂਸਲ ਦੀ ਅਗਵਾਈ ਦੇ ਵਿੱਚ ਇਹ ਦੋਵੇਂ ਸ਼ਕਤੀਆਂ ਉੱਭਰਨਗੀਆਂ ਸਿੱਖ ਸਿਆਸਤ ਦੇ ਵਿੱਚ ਤੇ ਜਾਂ ਫਿਰ ਇਹ ਇੱਕ ਬਣਨਗੇ? ਡੱਲਾ ਜੀ, ਇਹ ਸਵਾਲ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਆ, ਇਹਦੇ ਤੇ ਤੁਹਾਡੀ ਟਿੱਪਣੀ ਚਾਹਾਂਗੇ ਕਿਉਂਕਿ 2027 ਦੀਆਂ ਵੋਟਾਂ ਨੂੰ ਲੈ ਕੇ ਸਮਾਂ ਜਿਹੜਾ ਬਹੁਤ ਘੱਟ ਰਹਿ ਗਿਆ। ਤੇ ਹੁਣ ਡੱਲਾ ਜੀ, ਅਕਾਲੀ ਸਿਆਸਤ ਜਿਹੜੀ ਉਹ ਕੀ ਰੂਪ ਲਊਗੀ? ਕਿਉਂਕਿ ਇਹ ਧੜੇ ਇਸੇ ਤਰ੍ਹਾਂ ਰਹੇ ਤਾਂ ਫਿਰ ਸਿੱਖ ਵੋਟ ਹੈ ਜਿਹੜੀ ਉਹ ਵੰਡੀ ਜਾ ਸਕਦੀ ਹੈ ਔਰ ਕਿਤੇ ਨਾ ਕਿਤੇ ਜਿਹੜੀ ਪੰਥਕ ਸਰਕਾਰ ਬਣਨ ਦਾ ਸੁਪਨਾ ਸਿੱਖ ਭਾਈਚਾਰੇ ਦੇ ਲੋਕ ਦੇਖਦੇ ਨੇ, ਉਹਨਾਂ ਨੂੰ ਵੀ ਝਟਕਾ ਲੱਗ ਸਕਦਾ ਹੈ। ਡੱਲਾ ਜੀ, ਕਰਿਓ ਵਿਸ਼ਲੇਸ਼ਣ ਸਾਂਝਾ।
ਦੇਖੋ, ਸਿੱਖ ਭਾਈਚਾਰੇ ਦੇ ਕੁਝ ਲੋਕਾਂ ਨਾਲ ਮੇਰੀ ਲਗਾਤਾਰ ਗੱਲ ਹੋਈ ਹੈ। ਬਹੁਤ ਸਾਰੇ ਸਿੱਖ ਭਾਈਚਾਰੇ ਦੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਕਿਉਂਕਿ ਪੰਜਾਬ ਦੇ ਵਿੱਚ ਸਿੱਖ ਭਾਈਚਾਰੇ ਦੀ ਵਸੋਂ ਜ਼ਿਆਦਾ ਹੈ, ਬਹੁ ਗਿਣਤੀ 'ਚ ਹੈ ਸਿੱਖ ਭਾਈਚਾਰਾ ਪੰਜਾਬ 'ਚ, ਉਹ ਇਹ ਤਵੱਕੋ ਕਰਦੇ ਨੇ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਸਿੱਖ ਭਾਈਚਾਰੇ ਦੇ ਬਹੁਮਤ ਵਾਲੀ ਬਣਨੀ ਚਾਹੀਦੀ ਹੈ। ਉਂਝ ਤਾਂ ਦੇਖਿਆ ਜਾਵੇ ਤੇ ਕੋਈ ਵੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ ਹੋਵੇ, ਭਾਵੇਂ aam aadmi party ਦੀ ਹੋਵੇ, ਸਿੱਖ ਭਾਈਚਾਰੇ ਤੋਂ ਬਿਨਾਂ ਤਾਂ ਪੰਜਾਬ 'ਚ ਕੋਈ ਵੀ ਸਰਕਾਰ ਨਹੀਂ ਬਣਦੀ। ਸਿੱਖ ਬਹੁ ਗਿਣਤੀ ਹਰ ਪਾਸੇ ਰਹਿੰਦੀ ਹੈ। Aam aadmi party 'ਚ ਵੀ ਮੁੱਖ ਮੰਤਰੀ ਨੇ ਜਿਹੜੇ ਉਹ ਸਿੱਖ ਭਾਈਚਾਰੇ 'ਚੋਂ ਆਉਂਦੇ ਨੇ, ਕਾਂਗਰਸ 'ਚ ਵੀ ਸਿੱਖ ਲੀਡਰਸ਼ਿਪ ਡੋਮੀਨੈਂਟ ਕਰਦੀ ਹੈ ਔਰ ਸਾਰੀਆਂ ਪਾਰਟੀਆਂ ਇਹ ਮੰਨਦੀਆਂ ਨੇ ਕਿ ਪੰਜਾਬ 'ਚ ਅਸੀਂ ਸਿੱਖ ਚਿਹਰੇ ਨੂੰ ਮੁੱਖ ਮੰਤਰੀ ਬਣਾਉਣਾ। ਅਗਰ ਕਾਂਗਰਸ ਨੇ ਚਰਨਜੀਤ ਚੰਨੀ ਨੂੰ ਵੀ ਮੁੱਖ ਮੰਤਰੀ ਬਣਾਇਆ ਦਲਿਤ ਭਾਈਚਾਰੇ 'ਚੋਂ, ਤੇ ਉਹ ਵੀ ਇੱਕ ਦਲਿਤ ਭਾਈਚਾਰੇ 'ਚੋਂ ਸਿੱਖ ਕਿਰਦਾਰ ਸੀ ਜਿਨ੍ਹਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ। ਪਰ ਜਿੱਥੋਂ ਤੱਕ ਗੱਲ ਹੈ ਉਸ ਅਕਾਲੀ ਧੜਿਆਂ ਦੀ ਜਿਹੜੇ ਸਿੱਧੇ ਸਿੱਧੇ ਕਾਂਗਰਸ ਦੇ ਨਾਲ ਨਾਖੁਸ਼ ਨੇ, ਜਿਨ੍ਹਾਂ ਦਾ ਕਿਤੇ ਨਾ ਕਿਤੇ ਨੀਤੀਗਤ ਵਿਰੋਧ ਵੀ ਹੈ ਭਾਰਤੀ ਜਨਤਾ party ਨਾਲ। ਹਾਲਾਂਕਿ ਸਿੱਖਾਂ ਦੀ ਕੋਈ ਸਿੱਧੀ ਲੜਾਈ ਬੀਜੇਪੀ ਨਾਲ ਨਹੀਂ ਹੈ। ਕਿਸਾਨ ਅੰਦੋਲਨ ਦੌਰਾਨ ਕਿਸਾਨਾਂ ਔਰ ਬੀਜੇਪੀ ਦੇ ਵਿੱਚ ਕੁਝ ਮਤਭੇਦ ਉੱਭਰੇ, ਉਹ ਨੀਤੀਗਤ ਮਨਮੁਟਾਅ ਹੈ। ਅਗਰ ਭਾਰਤੀ ਜਨਤਾ party ਨੇ ਭਵਿੱਖ 'ਚ ਪੰਜਾਬ ਦੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦੀ ਪਾਲਿਸੀ ਬਣਾਤੀ ਜਾਂ ਦੇਸ਼ ਦੇ ਕਿਸਾਨਾਂ ਲਈ ਕੁਝ ਇਸ ਤਰ੍ਹਾਂ ਦੀ ਪਾਲਿਸੀ ਬਣਾਤੀ, ਤੇ ਉਹ ਮਤਭੇਦ ਉੱਥੇ ਤੱਕ ਹੀ ਹੈ, ਉਹ ਖਤਮ ਹੋ ਜਾਣਾ ਹੈ। ਉਹ ਕੋਈ ਉਸ ਤਰ੍ਹਾਂ ਦੀ ਲੜਾਈ ਨਹੀਂ ਹੈ। ਹਾਲਾਂਕਿ ਕਾਂਗਰਸ ਤੇ 84 ਕਤਲੇਆਮ ਦੇ ਇਲਜ਼ਾਮ ਨੇ, ਇਸ ਦੇ ਬਾਵਜੂਦ ਵੀ ਅੱਜ ਦੇ ਸਮੇਂ 'ਚ ਬਹੁਤ ਸਾਰੇ ਜਿਹੜੇ ਸਿੱਖ ਲੀਡਰ ਨੇ ਉਹ ਕਾਂਗਰਸ 'ਚ ਜਾ ਰਹੇ ਨੇ।
ਹੁਣ ਸਵਾਲ ਇਹ ਹੈ ਕਿ ਅਗਰ ਪੰਜਾਬ 'ਚ ਪੰਥਕ ਕੌਂਸਲ, ਪੁਨਰ ਸੁਰਜੀਤ ਅਕਾਲੀ ਦਲ, Sukhbir singh ਬਾਦਲ ਅਗਰ ਇਕੱਠੇ ਨਹੀਂ ਹੁੰਦੇ ਤੇ ਕੀ ਪੰਥਕ ਸਰਕਾਰ ਬਣ ਸਕਦੀ ਹੈ? ਹੁਣ ਇਹਦੇ ਵੱਖ-ਵੱਖ ਪਹਿਲੂ ਨੇ। ਜਦੋਂ 7 ਮੈਂਬਰੀ ਕਮੇਟੀ ਚੋਂ 5 ਮੈਂਬਰੀ ਕਮੇਟੀ ਬਣੀ ਔਰ gyani Harpreet singh ਪ੍ਰਧਾਨ ਬਣੇ ਪੁਨਰ ਸੁਰਜੀਤ ਅਕਾਲੀ ਦਲ ਦੇ, ਉਸੇ ਵੇਲੇ ਹੀ ਪੰਥਕ ਕੌਂਸਲ ਦੇ ਚੇਅਰਪਰਸਨ ਬਣਾਏ ਗਏ ਬੀਬੀ ਸਤਵੰਤ ਕੌਰ। ਔਰ ਉਸ ਵੇਲੇ ਇਹ ਗੱਲ ਵੱਡੇ ਪੱਧਰ ਤੇ ਤੁਰੀ ਸੀ ਕਿ ਅਗਰ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾ ਦਿੱਤਾ ਜਾਵੇ ਤੇ ਉਹ ਬਿਲਕੁਲ ਨਵੇਂ ਚਿਹਰੇ ਨੇ ਸਿਆਸਤ ਦੇ ਵਿੱਚ ਔਰ ਕਿਸੇ ਤਰ੍ਹਾਂ ਦੀ ਉਹਨਾਂ ਦੀ ਦੂਸਰੇ ਧੜਿਆਂ ਦੇ ਨਾਲ ਕੋਈ ਰਾਜਨੀਤਿਕ ਲਾਗਤਬਾਜ਼ੀ ਨਹੀਂ ਹੈ। gyani Harpreet singh ਵੀ ਪ੍ਰਧਾਨ ਬਣੇ, ਡੈਲੀਗੇਟਾਂ ਨੇ ਚੁਣੇ ਪੁਨਰ ਸੁਰਜੀਤ ਅਕਾਲੀ ਦਲ ਦੇ, ਲੇਕਿਨ Sukhbir singh ਬਾਦਲ ਦੀ ਧਿਰ ਔਰ gyani Harpreet singh ਬਾਦਲ ਦੀ ਧਿਰ ਦੋਨਾਂ ਦੇ ਵਿੱਚ ਮਨਮੁਟਾਅ ਇਸ ਕਰਕੇ ਵੀ ਵਧਿਆ ਕਿ gyani Harpreet singh ਔਰ ਸੁਖਬੀਰ ਬਾਦਲ ਦੇ ਵਿਚਾਲੇ 36 ਦਾ ਅੰਕੜਾ ਹੈ। gyani Harpreet singh ਉਹਨਾਂ ਨੂੰ ਜਾਂ ਬਾਕੀ jathedar ਸਾਹਿਬਾਨਾਂ ਨੂੰ ਜਿਸ ਤਰ੍ਹਾਂ ਨਾਲ ਹਟਾਇਆ ਗਿਆ, ਉਦੋਂ ਇਹ ਇਲਜ਼ਾਮ ਲੱਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਕਾਲੀ ਦਲ ਪ੍ਰਧਾਨ ਦੇ ਦਬਾਅ ਦੇ ਵਿੱਚ ਵੀ ਇਹ ਕੰਮ ਕੀਤੇ, ਉਦੋਂ ਇਹ ਇਲਜ਼ਾਮ ਲੱਗੇ। ਔਰ gyani Harpreet singh ਔਰ ਸੁਖਬੀਰ ਬਾਦਲ ਦੇ ਵਿੱਚ ਨੀਤੀਗਤ ਵੀ ਔਰ ਰਾਜਨੀਤਿਕ ਵੀ ਔਰ ਪੰਥਕ ਮੁੱਦਿਆਂ ਤੇ ਵੀ ਜਿਹੜੀ ਲੜਾਈ ਹੈ ਉਹ ਤਾਂ ਜੱਗ ਜ਼ਾਹਰ ਹੈ। ਪਰ ਅਗਰ ਬੀਬੀ ਸਤਵੰਤ ਕੌਰ ਉਸ ਵਕਤ ਪ੍ਰਧਾਨ ਬਣੇ ਹੁੰਦੇ ਤੇ ਸਥਿਤੀਆਂ ਵੱਖਰੀਆਂ ਹੋ ਸਕਦੀਆਂ ਸੀ, ਕਿਉਂਕਿ ਬੀਬੀ ਸਤਵੰਤ ਕੌਰ ਤੇ ਕਿਸੇ ਤਰ੍ਹਾਂ ਦੀ ਦੂਸ਼ਣਬਾਜ਼ੀ ਨਹੀਂ ਕੀਤੀ ਜਾ ਸਕਦੀ ਸੀ ਅਕਾਲੀ ਦਲ ਦੀ ਕਿਸੇ ਵੀ ਧਿਰ ਵਜੋਂ। ਭਾਈ ਅਮਰੀਕ ਸਿੰਘ ਦੀ ਧੀ ਨੇ, ਸਿੱਖਿਆ ਦੇ ਖੇਤਰ 'ਚ ਸਰਗਰਮ ਨੇ, ਸਿਆਸਤ 'ਚ ਉਹਨਾਂ ਦਾ ਕੋਈ ਸਿੱਧਾ ਦਖਲ ਨਹੀਂ। ਹੁਣ ਵੀ ਉਹ ਪੰਥਕ ਕੌਂਸਲ ਦੇ ਚੇਅਰਪਰਸਨ ਬਣੇ ਨੇ। ਹੁਣ ਸਵਾਲ ਇਹ ਹੈ ਕਿ ਅਗਰ ਬੀਬੀ ਸਤਵੰਤ ਕੌਰ ਪੰਥਕ ਕੌਂਸਲ ਦੇ ਚੇਅਰਪਰਸਨ ਦੇ ਤੌਰ ਤੇ ਅਗਵਾਈ ਕਰਦੇ ਨੇ ਔਰ ਵੱਖ-ਵੱਖ ਧੜਿਆਂ ਨੂੰ ਇਕੱਠਾ ਕਰਦੇ ਨੇ, ਤਾਂ ਵੀ ਭਾਵੇਂ ਪੁਨਰ ਸੁਰਜੀਤ ਅਕਾਲੀ ਦਲ ਹੈ ਜਾਂ ਪੰਥਕ ਕੌਂਸਲ ਹੈ, ਇਹਨਾਂ ਨੂੰ ਪੰਜਾਬ 'ਚ ਸਿੱਖਾਂ ਦੇ ਜਿਹੜੇ ਵੱਖ-ਵੱਖ ਮਸਲੇ ਨੇ, ਭਾਵੇਂ ਉਹ ਕੇਂਦਰ ਨਾਲ ਨੇ ਭਾਵੇਂ ਸੂਬੇ ਨਾਲ ਨੇ, ਗੱਲ ਸਿਰਫ ਤੇ ਸਿਰਫ ਅੰਮ੍ਰਿਤਪਾਲ ਸਿੰਘ ਜਾਂ ਬੰਦੀ ਸਿੰਘਾਂ ਦੀ ਨਹੀਂ ਹੈ। ਸਿੱਖ ਧਰਮ ਦੇ ਆਪਣੇ ਕਈ ਇਸ ਤਰ੍ਹਾਂ ਦੇ ਮੁੱਦੇ ਨੇ ਜਿਨ੍ਹਾਂ ਦਾ ਸੰਬੰਧ ਕੇਂਦਰ ਸਰਕਾਰ ਨਾਲ ਹੈ। ਪੰਜਾਬ ਨਾਲ ਜੁੜੀਆਂ ਬਹੁਤ ਸਾਰੀਆਂ ਮੰਗਾਂ ਨੇ, ਭਾਵੇਂ ਉਹ punjabi ਬੋਲਦੇ ਇਲਾਕਿਆਂ ਦੀ ਗੱਲ ਹੋਵੇ, ਭਾਵੇਂ ਉਹ ਚੰਡੀਗੜ੍ਹ ਦੀ ਗੱਲ ਹੋਵੇ। ਚੰਡੀਗੜ੍ਹ ਕਾਗਜ਼ਾਂ 'ਚ ਪੰਜਾਬ ਦੀ ਰਾਜਧਾਨੀ ਹੈ ਜਾਂ ਨਹੀਂ ਪਤਾ ਨਹੀਂ, ਇਹ ਬਹੁਤ ਵਾਰੀ ਡਿਬੇਟ ਹੁੰਦੀ ਹੈ, ਪਰ ਕਿਹਾ ਇਹੀ ਜਾਂਦਾ, ਮੈਂ ਕਿਤਾਬਾਂ 'ਚ ਇਹੀ ਪੜ੍ਹਿਆ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਸੋ ਜੇ ਸਾਡੀਆਂ ਕਿਤਾਬਾਂ 'ਚ ਛਪਿਆ ਹੈ ਕਿ ਚੰਡੀਗੜ੍ਹ ਪੰਜਾਬ ਤੇ ਹਰਿਆਣੇ ਦੀ ਸਾਂਝੀ ਰਾਜਧਾਨੀ ਹੈ, ਤੇ ਸਾਡੀ ਵੀ ਤਾਂ ਰਾਜਧਾਨੀ ਹੈ ਨਾ ਉਸ ਮੁੱਦੇ ਤੇ। ਫਿਰ ਪੰਜਾਬ ਦੀ ਆਰਥਿਕ ਤਰੱਕੀ ਔਰ ਪੰਜਾਬ ਦੇ ਸਰਹੱਦੀ ਕਿਸਾਨਾਂ ਦੇ ਲਈ ਔਰ ਖੇਤੀਬਾੜੀ ਵਾਲੇ ਕਿਸਾਨਾਂ ਦੇ ਲਈ ਔਰ ਸਾਡੇ ਖੇਤੀਬਾੜੀ ਸੈਕਟਰ ਦੇ ਲਈ, ਇਹ ਤਮਾਮ ਵਿਸ਼ਿਆਂ ਦੇ ਉੱਤੇ ਕੇਂਦਰ ਦੇ ਨਾਲ ਰਾਬਤਾ ਬਣਾ ਕੇ, ਕਿਉਂਕਿ aam aadmi party ਔਰ ਕੇਂਦਰ 'ਚ ਵੀ ਚੰਗੇ ਸਬੰਧ ਨੇ, ਕੇਂਦਰ ਔਰ aam aadmi party ਨੇ ਮਿਲ ਕੇ ਪੰਜਾਬ ਨੂੰ ਕੋਈ ਬਹੁਤ ਤਰੱਕੀ ਕਰਾਈ ਹੋਵੇ, ਕਿਉਂਕਿ ਦੋਵੇਂ ਪੋਲੀਟੀਕਲ ਧਿਰਾਂ ਦੇ ਵੱਖਰੇ ਵੱਖਰੇ ਏਜੰਡੇ ਨੇ। ਠੀਕ ਹੈ, ਬੀਜੇਪੀ ਨੇ ਕਿਸਾਨਾਂ ਦੇ ਖਾਤੇ 'ਚ ਪ੍ਰਤੀ ਸਾਲ ਪਾਏ ਜਾ ਰਹੇ ਨੇ ਉਹਨਾਂ ਵੱਲੋਂ 6000 ਰੁਪਏ ਪ੍ਰਤੀ ਸਾਲ। ਕੇਂਦਰ ਦੀਆਂ ਕੁਝ ਸਕੀਮਾਂ ਨੇ ਜਿਨ੍ਹਾਂ ਦਾ ਪਿੰਡਾਂ ਤੱਕ ਲਾਭ ਪਹੁੰਚਿਆ। ਤਰਨ ਤਾਰਨ 'ਚ ਬੀਜੇਪੀ ਨੂੰ ਫਾਇਦਾ ਮਿਲਿਆ। ਬੀਜੇਪੀ ਦਾ ਆਪਣਾ ਵੋਟ ਬੈਂਕ ਹੈ ਜਿਹੜਾ ਉਹ 11 1200 1200 ਵੋਟਾਂ ਤੋਂ 11 11.5 1200 ਤੋਂ ਉਹ 6000 6200 6300 ਤੇ ਚਲੇ ਗਏ ਨੇ। ਬੀਜੇਪੀ ਨੂੰ ਫਾਇਦਾ ਮਿਲਿਆ ਪਿੰਡਾਂ 'ਚ, ਸ਼ਹਿਰਾਂ 'ਚ ਵੀ ਬੀਜੇਪੀ ਨੂੰ ਫਾਇਦਾ ਦੇਖਿਆ ਅਸੀਂ 24 'ਚ। ਪਰ ਪੰਥਕ ਧਿਰਾਂ ਨੂੰ ਪੰਥਕ ਕੌਂਸਲ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਤਮਾਮ ਵੱਡੇ ਮੁੱਦੇ ਕੇਂਦਰ ਤੋਂ ਵੀ ਐਡਰੈਸ ਕਰਾਉਣੇ ਪੈਣਗੇ, ਭਾਵੇਂ ਕੇਂਦਰ 'ਚ ਬੀਜੇਪੀ ਹੋਵੇ ਜਾਂ ਕਾਂਗਰਸ ਹੋਵੇ ਕਿਸੇ ਸਮੇਂ। ਔਰ ਪੰਜਾਬ 'ਚ ਜਿਹੜੀ ਸਿੱਖ ਵੋਟ ਹੈ ਉਹ ਜ਼ਿਆਦਾ ਵੰਡੀ ਨਾ ਜਾਵੇ, ਉਹਦੇ ਲਈ ਵੀ ਇਹਨਾਂ ਨੂੰ ਕੋਸ਼ਿਸ਼ ਕਰਨੀ ਪੈਣੀ ਹੈ, ਕਿਉਂਕਿ ਤਰਨ ਤਾਰਨ ਦੇ ਵਿੱਚ ਅਸੀਂ ਸਿੱਖ ਵੋਟਾਂ ਦਾ ਧਰੁਵੀਕਰਨ ਸਾਫ਼ ਦੇਖਿਆ। ਮਨਦੀਪ ਸਿੰਘ ਔਰ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਦੋਵਾਂ ਧਿਰਾਂ ਨੂੰ ਜਿਸ ਤਰ੍ਹਾਂ ਨਾਲ ਵੋਟ ਵੰਡੀ ਗਈ, ਔਰ ਵੋਟ ਕਾਂਗਰਸ ਨੂੰ ਵੀ ਪਈ ਹੈ ਸਿੱਖ, ਭਾਵੇਂ ਉਹਦੀ ਗਿਣਤੀ ਘੱਟ ਸੀ, ਤੇ ਬੀਜੇਪੀ ਨੂੰ ਵੀ ਪਈ ਹੈ, ਭਾਵੇਂ ਉਹਦੀ ਗਿਣਤੀ ਘੱਟ ਸੀ, ਉਹ ਤਾਂ ਪੈਣੀ ਹੈ, ਉਹ ਤਾਂ ਆਪ ਨੂੰ ਵੀ ਪਈ ਹੈ ਸਿੱਖ ਵੋਟ। ਪਰ 27 ਚ ਅਗਰ ਪੰਥਕ ਕੌਂਸਲ ਜਾਂ ਪੁਨਰ ਸੁਰਜੀਤ ਅਕਾਲੀ ਦਲ ਇਹ ਚਾਹੁੰਦਾ ਹੈ ਜਾਂ ਸੁਖਬੀਰ ਬਾਦਲ ਦਾ ਅਕਾਲੀ ਦਲ ਇਹ ਚਾਹੁੰਦਾ ਹੈ ਕਿ ਸਿੱਖਾਂ ਦੀ ਸਰਕਾਰ ਬਣੇ, ਪੰਥਕ ਸਰਕਾਰ ਬਣੇ, ਤੇ ਉਹਦੇ ਲਈ ਜਾਂ ਤਾਂ ਸੁਖਬੀਰ ਬਾਦਲ ਔਰ ਇਹਨਾਂ ਧਿਰਾਂ 'ਚ ਕੋਈ ਏਕਤਾ ਹੋਵੇ। ਹੁਣ ਸ਼ਰਤ jathedar shri Akal takhat sahib ਅੱਗੇ ਮਨਪ੍ਰੀਤ ਇਆਲੀ ਉਹਨਾਂ ਨੇ ਇਹ ਦਿੱਤੀ ਸੀ ਕਿ ਅਗਰ ਇੱਕ ਵਿਅਕਤੀ ਮੰਨ ਜੇ ਜਿਹੜਾ ਏਕਤਾ 'ਚ ਰੋੜਾ ਹੈ, ਉਹ ਇਸ਼ਾਰਾ ਸੁਖਬੀਰ ਬਾਦਲ ਵੱਲ ਸੀ। ਹੁਣ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਆਪਣੀ party 'ਚ ਤਾਂ ਹੋਰ ਤਕੜਾ ਹੋਇਆ, ਭਾਵੇਂ ਆਜ਼ਾਦ ਗਰੁੱਪ ਦੀ ਵੋਟ ਵੀ ਸੀ ਤਰਨ ਤਾਰਨ 'ਚ, ਪਰ ਫਿਰ ਵੀ ਸੁਖਬੀਰ ਬਾਦਲ ਦੀ party ਦੀ ਵੋਟ ਵਧੀ ਹੈ, 2 ਨੰਬਰ ਤੇ ਆਇਆ ਸੁਖਬੀਰ ਬਾਦਲ, ਉਹਦੇ ਨਾਲ ਸੁਖਬੀਰ ਬਾਦਲ ਦਾ ਕੱਦ ਹੋਰ ਵਧਿਆ। ਅਜਿਹੇ ਹਾਲਾਤਾਂ 'ਚ ਅਗਰ ਕੋਈ ਏਕਤਾ ਦੀ ਗੱਲ ਵੀ ਚੱਲਦੀ ਹੈ, ਪੰਥਕ ਕੌਂਸਲ, ਪੁਨਰ ਸੁਰਜੀਤ ਅਕਾਲੀ ਦਲ ਔਰ ਸੁਖਬੀਰ ਬਾਦਲ, ਤੇ ਮੈਨੂੰ ਨਹੀਂ ਲੱਗਦਾ ਕਿ ਹੁਣ ਸੁਖਬੀਰ ਬਾਦਲ ਆਪਣੀ party ਤੋਂ ਅਸਤੀਫਾ ਦੇ ਕੇ ਜਾਂ ਆਪਣਾ ਧੜਾ ਭੰਗ ਕਰਕੇ ਕਿਸੇ ਤਰ੍ਹਾਂ ਦੀ ਏਕਤਾ 'ਚ ਸ਼ਾਮਲ ਹੋਊਗਾ। ਹੁਣ ਅਗਰ ਕੋਈ ਸਮਝੌਤੇ ਦੀ ਗੱਲ ਤੁਰਦੀ ਹੈ ਤੇ ਉਹ ਦੋਵੇਂ ਧਿਰਾਂ ਅਗਰ ਇਸ ਰੂਪ 'ਚ ਸਮਝੌਤਾ ਕਰ ਲੈਣ ਕਿ ਅਸੀਂ ਇਕੱਠੇ ਹਾਂ, 117 ਸੀਟਾਂ ਤੇ ਅਸੀਂ ਵੰਡ ਕੇ ਚੋਣਾਂ ਲੜ ਲਾਂਗੇ, ਉਹ ਤਾਂ ਫਾਰਮੂਲਾ ਵਿਚਾਰਿਆ ਜਾ ਸਕਦਾ ਹੈ ਪੰਥਕ ਏਕਤਾ ਦੇ ਆਧਾਰ ਤੇ ਵੀ ਠੀਕ ਹੈ ਜੀ, Sukhbir singh ਬਾਦਲ ਦਾ ਅਕਾਲੀ ਦਲ ਔਰ ਪੁਨਰ ਸੁਰਜੀਤ ਔਰ ਪੰਥਕ ਕੌਂਸਲ, ਅਸੀਂ ਸੀਟਾਂ ਬਰਾਬਰ ਦੀਆਂ ਵੰਡ ਕੇ ਚੋਣਾਂ ਲੜ ਲਈਏ, ਭਾਵੇਂ ਵਾਰਸ ਪੰਜਾਬ ਵੀ ਨਾਲ ਆ ਜੇ, ਵੀ ਅਸੀਂ ਸਾਰੀਆਂ ਧਿਰਾਂ, ਭਾਵੇਂ ਸਿਮਰਨਜੀਤ ਸਿੰਘ ਮਾਨ ਵੀ ਨਾਲ ਆ ਜੇ। ਮਤਲਬ ਪੰਥਕ ਅਕਾਲੀ ਦਲ ਆਪਣਾ ਮਹਾਗਠਬੰਧਨ ਬਣਾ ਸਕਦੇ ਨੇ, ਭਾਵੇਂ ਉਹਨੂੰ ਪੰਥਕ ਏਕਤਾ ਕਹਿ ਦਈਏ, ਮਹਾਪੰਥਕ ਏਕਤਾ ਕਹਿ ਦਈਏ, ਕਿ ਉਹਦੇ ਚ ਸਾਰੇ ਸਿੱਖ ਪੋਲੀਟੀਕਲ ਪਾਰਟੀਆਂ, ਸਿੱਖ ਮੁੱਦਿਆਂ ਦੀ ਸਿਆਸਤ ਕਰਨ ਵਾਲੀਆਂ, ਸੁਖਬੀਰ ਬਾਦਲ, ਪੁਨਰ ਸੁਰਜੀਤ ਅਕਾਲੀ ਦਲ, ਪੰਥਕ ਕੌਂਸਲ, ਵਾਰਸ ਪੰਜਾਬ ਦੇ ਸਿਮਰਨਜੀਤ ਸਿੰਘ ਮਾਨ, ਇਹ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਜਾਣ ਵੀ ਜੇ ਅਸੀਂ ਚਾਰ ਜਾਂ ਪੰਜ ਪਾਰਟੀਆਂ ਅਸੀਂ ਆਪਸ ਵਿੱਚ ਟਿਕਟਾਂ ਦੀ ਵੰਡ ਕਰ ਲਈਏ ਤੇ ਅਸੀਂ ਇਕੱਠੇ ਹੋ ਕੇ ਚੋਣਾਂ ਲੜੀਏ, ਫੇਰ ਸਿੱਖ ਵੋਟ ਦਾ ਧਰੁਵੀਕਰਨ ਰੋਕਿਆ ਜਾ ਸਕਦਾ ਹੈ। ਜਾਂ ਪੰਥਕ ਕੌਂਸਲ ਦੀ ਅਗਵਾਈ ਦੇ ਵਿੱਚ ਅਗਰ ਸੁਖਬੀਰ ਬਾਦਲ ਤੋਂ ਬਿਨਾਂ ਬਾਕੀ ਪਾਰਟੀਆਂ ਆਉਂਦੀਆਂ ਨੇ ਤੇ ਇਹਨਾਂ ਨੂੰ ਵਕਤ ਰਹਿੰਦੇ ਸਮਝੌਤਾ ਕਰਨਾ ਪੈਂਦਾ, ਕਿਉਂਕਿ ਮਨਦੀਪ ਸਿੰਘ ਖਾਲਸਾ ਬਾਰੇ ਕਦੀ ਵੀ ਇਹ ਕਲੈਰਿਟੀ ਨਹੀਂ ਆਈ ਕਿ ਉਹ ਕੈਂਡੀਡੇਟ ਕਿਸ ਦਾ ਹੈ। ਮਨਦੀਪ ਸਿੰਘ ਖਾਲਸਾ ਬਾਰੇ ਇਹ ਸਪਸ਼ਟ ਕਲੈਰਿਟੀ ਨਹੀਂ ਆਈ ਔਰ ਸਾਰੀਆਂ ਧਿਰਾਂ ਨੇ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਕਦੀ ਮਨਦੀਪ ਸਿੰਘ ਦਾ ਨਾਮ ਉਜਾਗਰ ਨਹੀਂ ਕੀਤਾ। ਵਾਰਸ ਪੰਜਾਬ ਜਥੇਬੰਦੀ ਨੇ ਇਕੱਲੇ ਬਹਿ ਕੇ ਮਨਦੀਪ ਸਿੰਘ ਦਾ ਨਾਮ ਅੱਗੇ ਵਧਾਇਆ ਸੀ, ਜਦੋਂ ਆਇਆ ਕਿ ਉਹ ਆਜ਼ਾਦ ਚੋਣ ਲੜੂਗਾ ਤੇ ਅਸੀਂ ਸਮਰਥਨ ਕਰਦੇ ਹਾਂ। ਪੁਨਰ ਸੁਰਜੀਤ ਅਕਾਲੀ ਦਲ, ਸਿਮਰਨਜੀਤ ਸਿੰਘ ਮਾਨ, ਪੰਥਕ ਕੌਂਸਲ ਦੀ ਬੀਬੀ ਸਤਵੰਤ ਕੌਰ ਜਾਂ ਮਨਪ੍ਰੀਤ ਇਆਲੀ ਤੇ ਮਨਦੀਪ ਸਿੰਘ ਔਰ ਵਾਰਸ ਪੰਜਾਬ ਦੀ ਲੀਡਰਸ਼ਿਪ, ਇਹ ਚਾਰੇ ਪੰਜੇ ਜਿਹੜੇ ਪੱਖ ਨੇ, ਧਿਰਾਂ ਨੇ, ਇਹਨਾਂ ਨੇ ਇਕੱਠੇ ਬਹਿ ਕੇ ਮਨਦੀਪ ਸਿੰਘ ਦਾ ਨਾਮ ਅਨਾਉਂਸ ਨਹੀਂ ਕੀਤਾ ਬਤੌਰ ਕੈਂਡੀਡੇਟ। ਇਹ ਕਨਫਿਊਜ਼ਨ ਰਹੀ ਹੈ। ਹੁਣ ਇਹ ਕਨਫਿਊਜ਼ਨ ਦੂਰ ਕਰਨੀ ਪੈਣੀ ਹੈ ਅਗਰ 27 ਚ ਇਹਨਾਂ ਨੇ ਇਕੱਠੇ ਚੱਲਣਾ ਹੈ। ਹਾਂ, ਅਗਰ ਪੰਥਕ ਕੌਂਸਲ ਦੀ ਅਗਵਾਈ ਸਾਰਿਆਂ ਨੂੰ ਮਨਜ਼ੂਰ ਹੁੰਦੀ ਹੈ, ਫਿਰ ਭਾਵੇਂ ਸੁਖਬੀਰ ਬਾਦਲ ਨਾ ਆਵੇ। ਅਗਰ ਪੰਥਕ ਕੌਂਸਲ 'ਚ ਸੁਖਬੀਰ ਬਾਦਲ ਤੋਂ ਬਿਨਾਂ ਵੀ ਸਾਰੀਆਂ ਧਿਰਾਂ ਇਕੱਠੀਆਂ ਹੋ ਜਾਣ ਤੇ ਬੀਬੀ ਸਤਵੰਤ ਕੌਰ ਦੀ ਅਗਵਾਈ ਹੋਵੇ, ਫਿਰ ਪੰਥਕ ਕੌਂਸਲ ਬੀਬੀ ਸਤਵੰਤ ਕੌਰ ਦੀ ਅਗਵਾਈ ਦੇ ਵਿੱਚ, ਕਿਉਂਕਿ ਬੀਬੀ ਸਤਵੰਤ ਕੌਰ ਗੈਰ ਸਿਆਸੀ ਚਿਹਰਾ ਹੈ, ਫਿਰ ਪੰਥਕ ਮੁੱਦਿਆਂ ਤੇ ਇਸ ਧਿਰ ਨੂੰ ਅੰਦੋਲਨ ਚਲਾਉਣਾ ਪੈਣਾ ਪੰਥਕ ਕੌਂਸਲ ਦੀ ਅਗਵਾਈ 'ਚ ਔਰ ਪੰਜਾਬ ਦੇ ਲੋਕਾਂ 'ਚ ਜਾਣਾ ਪੈਣਾ। ਔਰ ਸੁਖਬੀਰ ਬਾਦਲ ਦੇ ਨਾਲ ਜਿਹੜੀ ਆਪਸੀ ਟਕਰਾਅ ਹੈ ਪੰਥਕ ਮੁੱਦਿਆਂ ਤੇ, ਉਹਨੂੰ ਪਿੱਛੇ ਕਰਕੇ ਪੰਜਾਬ ਲਈ ਸਪਸ਼ਟ ਪੋਲੀਟੀਕਲ ਵਿਜ਼ਨ ਦੇਣਾ ਪੈਣਾ, ਕਿਉਂਕਿ ਹੁਣ ਤੱਕ ਜੋ ਹੋ ਰਿਹਾ ਸੀ, gyani Harpreet singh ਦਾ ਅਕਾਲੀ ਦਲ ਔਰ Sukhbir singh ਬਾਦਲ ਦਾ ਅਕਾਲੀ ਦਲ, ਇਹ ਇੱਕ ਦੂਸਰੇ ਦੇ ਵਿਰੋਧ ਦੇ ਵਿੱਚ ਜ਼ਿਆਦਾ ਸਰਗਰਮ ਸੀ। ਹੁਣ ਇਹ ਦੇਖਣਾ ਪੈਣਾ ਹੈ ਕਿ ਸਿੱਖ ਵੋਟ ਦਾ ਅਗਰ ਧਰੁਵੀਕਰਨ ਹੋ ਗਿਆ ਤੇ ਅਗਰ ਇਹ ਦੋਨੇ ਧਿਰਾਂ ਇੱਕ ਦੂਜੇ ਦੇ ਖਿਲਾਫ ਹੀ ਬਿਆਨਬਾਜ਼ੀ ਕਰਦੀਆਂ ਰਹੀਆਂ, ਆਪਣੇ ਪੱਧਰ ਤੇ ਵੀ ਇਹ ਦੋਨੇ ਧਿਰਾਂ ਸਰਕਾਰ ਬਣਾ ਜਾਣ, ਇਹ ਸੰਭਵ ਨਹੀਂ ਹੈ, ਕਿਉਂਕਿ aam aadmi party ਉਸ ਪੱਧਰ ਤੇ ਬੈਠੀ ਹੈ ਹੁਣ ਜਿੱਥੇ ਕਿਸੇ ਵੇਲੇ ਕਾਂਗਰਸ ਸੀ, ਕਿਉਂਕਿ ਪੰਜਾਬ 'ਚ ਬਹੁ party ਪ੍ਰਣਾਲੀ ਨਹੀਂ ਰਹੀ, ਦੋ ਪਾਰਟੀਆਂ ਦੀ ਚੋਣ ਪ੍ਰਣਾਲੀ ਰਹੀ ਹੈ। ਇੱਕ ਪਾਸੇ ਅਕਾਲੀ ਦਲ, ਉਹਦੇ ਨਾਲ ਬੀਜੇਪੀ ਆ ਜਾਂਦਾ ਸੀ, ਦੂਜੇ ਪਾਸੇ ਕਾਂਗਰਸ, ਉਹਨਾਂ ਨਾਲ ਖੱਬੀਆਂ ਧਿਰਾਂ ਆ ਜਾਂਦੀਆਂ ਸੀ, ਸੀਪੀਆਈ, ਸੀਪੀਐਮ ਵਗੈਰਾ। ਸੋ ਜਾਂ ਕਾਂਗਰਸ ਦੀ ਸਰਕਾਰ ਆਉਂਦੀ ਸੀ ਜਾਂ ਅਕਾਲੀ ਦਲ ਦੀ, ਬੀਜੇਪੀ ਦੀ, ਇਕੱਠਿਆਂ ਦੀ। ਹੁਣ ਸਾਰੇ ਖਿੰਡ ਗਏ, ਬੀਜੇਪੀ ਵੱਖਰੀ, ਅਕਾਲੀ ਦਲ ਵੱਖਰਾ, ਪੁਨਰ ਸੁਰਜੀਤ ਅਕਾਲੀ ਦਲ ਵੱਖਰਾ, ਵਾਰਸ ਪੰਜਾਬ ਵੱਖਰਾ, ਬਸਪਾ ਵੀ ਹੈ ਪੰਜਾਬ 'ਚ, ਕਾਂਗਰਸ ਵੱਖਰੀ, ਭਾਰਤੀ ਜਨਤਾ party ਵੱਖਰੀ, aam aadmi party ਨਵੀਂ ਵੱਖਰੀ। ਸੋ 4, 5, 6 ਪਾਰਟੀਆਂ ਪੋਲੀਟੀਕਲ ਪੰਜਾਬ 'ਚ ਬਣ ਗਈਆਂ। ਇਸ ਤੋਂ ਪਹਿਲਾਂ ਪੰਜਾਬ 'ਚ ਮੁੱਖ ਤੌਰ ਤੇ ਅਕਾਲੀ ਦਲ ਔਰ ਕਾਂਗਰਸ ਹੀ ਸੀ, ਬੀਜੇਪੀ ਵੀ ਬਹੁਤ ਛੋਟਾ ਸਹਿਯੋਗੀ ਸੀ। ਪਰ ਅੱਜ ਬੀਜੇਪੀ ਔਰ aam aadmi party ਦੋ ਵੱਡੀਆਂ ਧਿਰਾਂ ਨੇ। ਅੱਜ ਕਾਂਗਰਸ ਛੋਟੀ ਸਹਿਯੋਗੀ ਲੱਗ ਰਹੀ ਹੈ, ਛੋਟੀ party, ਜ਼ਮਾਨਤਾਂ ਜ਼ਬਤ ਹੋ ਰਹੀਆਂ ਲਗਾਤਾਰ, ਭਾਵੇਂ ਪਾਰਲੀਮੈਂਟ 'ਚ 7 ਐਮਪੀ ਨੇ। ਸੋ ਇਸ ਕਰਕੇ ਪੰਜਾਬ ਦੀ ਪੋਲਿਟਿਕਸ ਦਾ ਪੁਨਰ ਨਿਰਧਾਰਨ ਹੋ ਗਿਆ। ਤਰਨਤਾਰਨ ਦੀ ਜ਼ਿਮਨੀ ਚੋਣ ਨੇ ਪੋਲੀਟੀਕਲ ਪਾਰਟੀਆਂ ਨੂੰ ਸਪਸ਼ਟ ਸੁਨੇਹਾ ਦੇਤਾ, ਖਾਸ ਤੌਰ ਤੇ ਪੰਥਕ ਪਾਰਟੀਆਂ ਨੂੰ, ਕਿ ਤੁਹਾਡੇ ਲਈ ਪੰਥਕ ਏਕਤਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸਿੱਖ ਵੋਟ ਦਾ ਧਰੁਵੀਕਰਨ ਸਿੱਖਾਂ ਦੀ ਸਰਕਾਰ ਬਣਨ ਦੇ ਸੁਪਨੇ ਦੇ ਰਾਹ 'ਚ ਰੁਕਾਵਟ ਬਣੇਗਾ। ਸੋ ਇਸ ਕਰਕੇ ਇਹ ਬੜਾ ਜ਼ਰੂਰੀ ਹੈ, ਜਾਂ ਤਾਂ ਪੰਥਕ ਕੌਂਸਲ ਦੀ ਅਗਵਾਈ 'ਚ ਸਾਰੀਆਂ ਧਿਰਾਂ ਇਕੱਠੀਆਂ ਹੋ ਜਾਣ ਔਰ ਪੰਥਕ ਕੌਂਸਲ ਦੀ ਅਗਵਾਈ ਮੰਨ ਲੈਣ। ਇਹ ਨਹੀਂ ਵੀ ਅਸੀਂ ਕੁਝ ਮੁੱਦਿਆਂ ਤੇ ਨਾਲ ਆ, ਕੁਝ ਮੁੱਦਿਆਂ ਤੇ ਨਾਲ ਨਹੀਂ। ਪੰਥਕ ਧਿਰਾਂ ਨੂੰ, ਅੰਮ੍ਰਿਤਪਾਲ ਦੀ ਧਿਰ ਨੂੰ, ਪੁਨਰ ਸੁਰਜੀਤ ਅਕਾਲੀ ਦਲ ਨੂੰ, ਸਿਮਰਨਜੀਤ ਸਿੰਘ ਮਾਨ ਦੀ ਧਿਰ ਨੂੰ, ਇਹਨਾਂ ਨੂੰ ਪੂਰੀ ਸਪਸ਼ਟਤਾ ਵਿਖਾਉਣੀ ਪਏਗੀ ਔਰ ਪੰਥਕ ਕੌਂਸਲ ਉਹਨਾਂ ਨੂੰ ਵੀ ਬਹੁਤ ਸਪਸ਼ਟਤਾ ਦੇ ਨਾਲ ਔਰ ਇਸ਼ੂ ਬੇਸਡ ਪੋਲਿਟਿਕਸ ਔਰ ਅੰਦੋਲਨ ਪੰਜਾਬ 'ਚ ਚਲਾਉਣੇ ਪੈਣਗੇ, ਭਾਵੇਂ ਨਸ਼ਿਆਂ ਦੇ ਖਿਲਾਫ ਨੇ, ਭਾਵੇਂ ਸਿੱਖ ਨੌਜਵਾਨੀ ਨੂੰ ਸਿੱਖੀ ਨਾਲ ਜੋੜਨ ਦੇ ਮੁੱਦੇ ਨੇ, ਭਾਵੇਂ ਪੰਜਾਬ ਦੇ ਮਸਲੇ ਨੇ। ਔਰ ਉਸੇ ਤਰ੍ਹਾਂ ਸੁਖਬੀਰ ਬਾਦਲ ਨੂੰ ਸਪਸ਼ਟ ਏਜੰਡਾ ਸ਼੍ਰੋਮਣੀ ਅਕਾਲੀ ਦਲ ਦਾ ਲੈ ਕੇ ਅੱਗੇ ਵਧਣਾ ਪਊਗਾ ਔਰ ਪੰਜਾਬ ਦੇ ਮੁੱਦਿਆਂ ਤੇ ਕਲੀਅਰ ਵਿਜ਼ਨ ਦੇ ਨਾਲ ਅੱਗੇ ਵਧਣਾ ਪਊਗਾ। ਇਹ ਪ੍ਰਭਾਵ ਸੁਖਬੀਰ ਬਾਦਲ ਨੂੰ ਆਪਣੀ ਸਿਆਸਤ 'ਚ ਦੇਣਾ ਪਊਗਾ ਕਿ ਉਹ ਬੀਜੇਪੀ ਦੇ ਨਾਲ ਜਾਣਾ ਚਾਹੁੰਦਾ ਜਾਂ ਨਹੀਂ, ਕਿਉਂਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਦੋਂ ਸੁਖਬੀਰ ਬਾਦਲ ਗਿਆ, ਕਿਤੇ ਨਾ ਕਿਤੇ Sukhbir singh ਬਾਦਲ ਦਾ ਜਿਹੜਾ ਸਟੇਟ ਆਫ ਮਾਈਂਡ ਸੀ ਉਹ ਕਨਫਿਊਜ਼ ਸੀ। ਕਨਫਿਊਜ਼ਨ ਮੈਨੂੰ ਲੱਗੀ, ਡਾਇਰੈਕਟ ਬੀਜੇਪੀ ਦਾ ਨਾਮ ਲੈ ਕੇ ਸੁਖਬੀਰ ਬਾਦਲ ਝਿਜਕ ਰਿਹਾ ਸੀ, ਜੋ ਮੈਨੂੰ ਲੱਗਿਆ। ਕਲੀਅਰ ਲਾਈਨ ਲੈਣੀ ਪੈਣੀ ਹੈ। ਹਰਸਿਮਰਤ ਕੌਰ ਬਾਦਲ ਦੀ ਲਾਈਨ ਬੜੀ ਕਲੀਅਰ ਰਹਿੰਦੀ ਹੈ ਬੀਜੇਪੀ ਦੇ ਮਾਮਲੇ 'ਚ, ਉਹ ਸਪਸ਼ਟ ਬੀਜੇਪੀ ਦੇ ਖਿਲਾਫ ਟਿੱਪਣੀ ਕਰਦੀ ਹੈ ਹਰਸਿਮਰਤ ਕੌਰ ਬਾਦਲ। ਸੁਖਬੀਰ ਵੀ ਕਰਨ ਲੱਗਿਆ ਹੌਲੀ ਹੌਲੀ, ਪਰ ਪੰਜਾਬ 'ਚ ਸੁਖਬੀਰ ਬਾਦਲ ਨੂੰ ਇੱਕ ਕਲੀਅਰ ਵਿਜ਼ਨ ਦੇਣਾ ਪਊਗਾ ਕਿ ਉਹ ਬੀਜੇਪੀ ਦੇ ਨਾਲ ਰਹੂਗਾ ਜਾਂ ਖਿਲਾਫ। ਅਗਰ ਬੀਜੇਪੀ ਦੇ ਵਿਰੋਧ ਦੀ ਰਾਜਨੀਤੀ ਕਰਨੀ ਹੈ ਤੇ ਫਿਰ ਉਹ ਹਿਡਨ ਏਜੰਡਾ ਨਹੀਂ ਹੋਣਾ ਚਾਹੀਦਾ ਕਿ ਬਾਅਦ 'ਚ ਸਮਝੌਤਾ ਕਰ ਲਾਂਗੇ, ਤਾਂ ਸੁਖਬੀਰ ਬਾਦਲ ਦੀ ਧਿਰ ਤਕੜੀ ਹੋਊਗੀ। ਸੋ ਚੈਲੰਜ ਸੁਖਬੀਰ ਬਾਦਲ ਲਈ ਵੀ ਹੈ, ਪੁਨਰ ਸੁਰਜੀਤ ਅਕਾਲੀ ਦਲ ਲਈ ਵੀ ਹੈ, ਵਾਰਿਸ ਪੰਜਾਬ ਲਈ ਵੀ ਹੈ। aam aadmi party ਥੋੜੀ ਜੀ ਬੈਟਰ ਪੋਜੀਸ਼ਨ 'ਚ ਹੈ ਕਿਉਂਕਿ ਸੱਤਾ 'ਚ ਹੈ, ਅਗਰ ਖਾਤਿਆਂ 'ਚ ਪੈਸੇ ਪਾਉਣੇ ਸ਼ੁਰੂ ਕਰਤੇ ਉਹ ਐਡੀਸ਼ਨਲ ਐਡਵਾਂਟੇਜ ਹੈ। ਕਾਂਗਰਸ ਕਮਜ਼ੋਰ ਬੜੀ ਹੋਈ ਪਈ ਹੈ। ਅਗਰ ਸਿੱਖ ਵੋਟਾਂ ਦਾ ਧਰੁਵੀਕਰਨ ਹੁੰਦਾ ਤੇ aam aadmi party ਨੂੰ ਵੀ ਸਿੱਖ ਵੋਟ ਪੈਂਦੀ ਹੈ। ਜਿਵੇਂ ਤਰਨ ਤਾਰਨ 'ਚ aam aadmi party ਜਿੱਤੀ ਹੈ, 27 'ਚ aam aadmi party ਇਸੇ ਫਾਰਮੂਲੇ ਦੇ ਨਾਲ ਦੁਬਾਰਾ ਸੱਤਾ 'ਚ ਆ ਸਕਦੀ ਹੈ ਅਗਰ ਸਿੱਖ ਵੋਟਾਂ ਦਾ ਧਰੁਵੀਕਰਨ ਹੁੰਦਾ ਰਿਹਾ ਤੇ ਕਾਂਗਰਸ ਉੱਭਰ ਨਾ ਸਕੀ।
ਬਾਕੀ ਦੇਖਦੇ ਹਾਂ, ਸਿਆਸਤ ਸਮੇਂ-ਸਮੇਂ ਤੇ ਬਦਲਦੀ ਹੈ, ਆਉਂਦੇ ਦਿਨਾਂ 'ਚ ਕੀ ਨਵੀਆਂ ਡਿਵੈਲਪਮੈਂਟਸ ਹੁੰਦੀਆਂ ਨੇ ਸਿੱਖ ਪੋਲਿਟਿਕਸ 'ਚ, ਉਹਦੇ ਤੇ ਨਜ਼ਰ ਰੱਖਦੇ ਹਾਂ। ਪਰ ਕੋਈ ਵੀ ਧਿਰ ਸਾਡੀ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਖੁੱਲ੍ਹਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ, ਤੁਹਾਡੀ ਗੱਲ ਅੱਗੇ ਵਧਾਵਾਂਗੇ।
ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਹੀ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।